ਅੱਗੇ ਕੋਈ ਐਕਸ਼ਨ ਕਰਨਾ ਹੈ ਤਾਂ ਕੋਈ ਵੀ ਬੁਲਾਰਾ ਜਿਹੜਾ ਬੋਲਦਾ ਹੈ, ਮੇਰਾ ਭਾਈ ਮੇਰੇ ਤੋਂ ਇੱਕ ਸੁਝਾਅ ਹੈ, ਕੋਈ ਬੰਦਾ ਮੰਨ ਲਓ ਗੱਲ ਮੂੰਹ ਤੋਂ ਨਾ ਕੱਢੇ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ ਤੇ ਉਹ ਗੱਲ ਖਿੱਲਰ ਸਾਰੇ ਜਾਂਦੀ ਹੈ, ਤੇ ਜੇ ਲਾਗੂ ਨਾ ਨਾ ਹੋਵੇ ਤੇ ਫਿਰ ਧਰਨੇ ਦੀ ਥੋੜੀ ਜਿਹੀ ਉਸ ਦੇ ਵਿੱਚ ਨੌਬਤ ਆ ਜਾਂਦੀ ਹੈ। ਜਾਣਦੇ ਹੋਵੋਗੇ ਤੁਸੀਂ ਸਾਰੇ। ਆਪਾਂ ਉਸ ਨੌਬਤ ਤੋਂ ਬਚਣਾ ਹੈ। ਕੁੱਲ ਮਿਲਾ ਕੇ ਸਰਕਾਰ ਨੂੰ ਇੱਕ ਚੇਤਾਵਨੀ ਹੈ।
ਮੁਰਦਾਬਾਦ, ਮੁਰਦਾਬਾਦ।
ਸਾਡਾ ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਅਧਿਕਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਵਿੰਦਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ। ਖੁੱਲ ਕੇ ਪਿੱਟੋ ਹੈ ਹੈ, ਖੁੱਲ ਕੇ ਪਿੱਟੋ ਹੈ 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 ਹੈ, ਘਟੀਆ ਪ੍ਰਸ਼ਾਸਨ ਹੈ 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 ਹੈ, ਪ੍ਰਸ਼ਾਸਨ ਹੈ ਹੈ। ਦਵਿੰਦਰ ਸਿੰਘ ਟਾਈਮ ਜਿੰਨਾ ਮਰਜ਼ੀ ਲਵਾ ਲਓ, ਇਨਸਾਫ ਦਵਾ ਕੇ ਰਹਾਂਗੇ। ਤੇ ਲੜਦੇ ਲੋਕ ਮੰਗ ਮੰਗ ਕੇ ਵੇਖ ਲਿਆ। ਹੁਣ ਇਹ ਗੱਲ ਲਾਗੂ ਕਰਨੀ ਆਪਾਂ। ਇਹ ਕੱਲਾ ਉਹਨੇ ਸੋਚੋ ਵੀ ਕੱਲਾ ਨਾਰਾ ਹੀ ਹੈ। ਮੰਗਿਆ ਆਪਾਂ ਕੀ ਸੀ? ਮੰਗਿਆ ਸੀ ਇਨਸਾਫ। ਕੀ ਸੀ? ਵੀ ਭਾਈ ਦਵਿੰਦਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਦੇ ਦਿਓ। ਪਰ ਕਰਦਾ ਹੈ ਹੈ ਇੱਥੋਂ ਦਾ ਪ੍ਰਸ਼ਾਸਨ ਹੈ ਹੈ, ਘਟੀਆ ਪ੍ਰਸ਼ਾਸਨ ਹੈ ਹੈ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਸ਼ਵਿੰਦਰ ਸਿੰਘ ਹੈ ਜੀ। ਮੈਂ
ਮੌ- ਮਰਨ ਵਾਲਾ ਕੀ ਲੱਗਦਾ ਸੀ ਤੁਹਾਡਾ ਜੀ?
ਮੇਰੇ ਫਾਦਰ ਸਾਹਿਬ ਸੀਗੇ ਜੀ, ਮੈਂ ਛੋਟਾ ਲੜਕਾ ਜੀ। ਮੇਰੇ ਦਵਿੰਦਰ ਸਿੰਘ ਕਿਸਾਨ ਆਗੂ ਜੋ ਫਾਦਰ ਸਾਹਿਬ ਸੀਗੇ ਜੀ।
ਤੇ ਇਹਦਾ ਕਤਲ ਕਿਹਨੇ ਕਰਿਆ ਸੀ?
ਇਹਨਾਂ ਦਾ ਕਤਲ ਜੀ ਮੇਰੇ ਵੱਡੇ ਬ੍ਰਦਰ ਕੰਨੀ ਉਹਨਾਂ ਦੇ ਨਾਲ ਸਹੁਰਾ ਪਰਿਵਾਰ ਨੇ ਮਿਲ ਕੇ ਕਤਲ ਕਰਾਇਆ, ਜੋ ਕਿ ਜ਼ਮੀਨ ਦੇ ਲਾਲਚ 'ਚ ਕਰਾਇਆ ਜੀ।
ਅੱਛਾ, ਹੁਣ ਤੁਸੀਂ ਕੀ ਮਤਲਬ ਮੰਗ ਕਰਦੇ ਹੋ?
ਸਰ,
ਕਿਵੇਂ ਧਰਨਾ ਕਿੱਥੇ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਧਰਨਾ ਜੀ ਤਲਵੰਡੀ ਸਾਬੋ ਥਾਣੇ ਮੂਹਰੇ, ਡਿਪਟੀ ਦਫ਼ਤਰ ਮੂਹਰੇ, ਥਾਣੇ ਮੂਹਰੇ ਧਰਨਾ ਲਾਇਆ ਗਿਆ। ਸਾਡੀ ਇਹੀ ਮੰਗ ਹੈ ਜੀ, ਕਾਤਲ ਜਲਦ ਤੋਂ ਜਲਦ ਫੜੇ ਜਾਣ ਤੇ ਜਿਹੜੇ ਇਹਦੇ ਤੇ ਇਨਕੁਆਇਰੀ ਕਰੀ ਜਾਵੇ, ਜਿਹੜੇ ਜਿਹੜੇ ਬੰਦਿਆਂ ਨੇ ਕਤਲ ਦੇ ਵਿੱਚ ਸਾਜ਼ਿਸ਼ ਘੜੀ ਹੈਗੀ, ਕਤਲ ਕਰਾਇਆ ਇਹ ਸਾਡੇ ਬੰਦੇ ਤੋਂ, ਜਾਂ ਉਹ ਜਿਹੜੇ ਨਾਲ ਸੀਗੇ ਬੰਦੇ, ਉਹਨਾਂ ਤੇ ਪਰਚਾ ਦਰਜ ਕੀਤਾ ਹੈ, ਜਲਦ ਤੋਂ ਜਲਦ ਕਾਤਲ ਫੜੇ ਜਾਣਗੇ।
ਤੇ ਕੀ ਮਾਮਲਾ ਕੀ ਸੀ ਇਸ ਰ- ਕਤਲ ਕਾਹਦੇ ਵਿੱਚ, ਰੰਜਿਸ਼ ਕੀ ਸੀ?
ਇਹ ਰੰਜਿਸ਼ ਜੀ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ ਉਹਨਾਂ ਦਾ ਜੀ, ਜਿਹੜੇ ਨਾਮ ਉਹਨਾਂ ਦੇ ਉਹਨੂੰ ਹਿੱਸਾ ਅੱਡ ਦਿੱਤਾ ਹੋਇਆ ਸੀਗਾ ਜੀ। ਹਿੱਸੇ ਤੋਂ ਜ਼ਿਆਦੇ ਬਾਹਣ ਜਿਹੜੇ ਫਾਦਰ ਸਾਹਿਬ ਦੇ ਨਾਂ ਸੀਗੀ ਜੀ ਜ਼ਮੀਨ, ਉਹ ਵੀ ਬਾਹਰ ਆ ਸੀਗਾ ਜੀ ਪੰਜ ਸੱਤ ਕਿੱਲੇ ਜੀ। ਦੋ ਕਿੱਲੇ ਮੇਰੇ ਵੀ ਵੱਧ ਬਾਹਰ ਆ ਸੀਗਾ ਜੀ ਹਿੱਸੇ ਨਾਲ। ਬਹੁਤ ਧੱਕਾ ਕਰ ਰਿਹਾ ਸੀਗਾ ਜੀ। ਅਸੀਂ ਪਿਛਲੇ ਸਾਲ ਤੋਂ ਇੱਕ ਸਾਲ ਤੋਂ ਥਾਣੇ ਦੇ ਵਿੱਚ ਧੱਕੇ ਖਾਂਦੇ ਆ ਰਹੇ ਹਾਂ। ਪਿੰਡ ਦੀ ਪੰਚਾਇਤ ਨੇ ਵੀ ਚਾਰ ਵਾਰ ਸਮਝੌਤਾ ਕਰਾਇਆ ਜੀ, ਪਰ ਉਹ ਬੰਦਾ ਉਹਨਾਂ ਦੇ ਸਹੁਰੇ ਪਰਿਵਾਰ ਨੇ ਕਿਸੇ ਨੇ ਉਹ ਸਮਝੌਤੇ ਤੇ ਨਹੀਂ ਖੜਨ ਦਿੱਤਾ ਜੀ। ਉਂਗਲਾਂ ਲਾ ਲਾ ਅੱਜ ਸਾਡਾ ਘਰ ਪੱਟਤਾ ਜੀ ਉਹਨਾਂ ਨੇ।
ਲਾਸ਼ ਰੱਖ ਕੇ ਹੁਣ ਤੁਸੀਂ ਧਰਨਾ ਲਾਇਆ, ਕੀ ਮੰਗ ਹੈ?
ਸਾਡੀ ਇਹੀ ਮੰਗ ਆ ਜੀ, ਕਾਤਲ ਜਲ- ਜਲਦ ਤੋਂ ਜਲਦ ਫੜੇ ਜਾਣ ਜੀ। ਜੋ ਵੀ ਇਹਦੇ ਵਿੱਚ ਆ ਜੀ, ਜਿਨ੍ਹਾਂ ਦਾ ਕੋਈ ਰੰਜਿਸ਼ ਆ। ਜਿਸ ਦਿਨ ਇਹ ਕਾਤਲ ਹੁੰਦਾ ਜੀ, ਉਸ ਦਿਨ ਵੀ ਪੁਲਿਸ ਨੇ ਇੱਥੇ ਬੁਲਾਇਆ ਹੋਇਆ ਸੀਗਾ ਜੀ ਉਹਨੂੰ। ਉਸ ਨੂੰ ਘੰਟਾ ਇੱਥੇ ਬਿਠਾਈ ਰੱਖਿਆ ਸੀ। ਜਦੋਂ ਪੰਚਾਇਤ ਲੈ ਕੇ ਆਏ, ਉਦੋਂ ਡਿਪਟੀ ਸਾਹਿਬ ਨੇ ਉਹਨੂੰ ਭੇਜ ਦਿੱਤਾ ਜੀ। ਜਾ ਕੇ ਉਹਨੂੰ ਕਿਹਾ ਵੀ ਧੱਕੇ ਨਾਲ ਜੋ ਵੀ ਤੂੰ ਕਬਜ਼ਾ ਕਰਨਾ ਚਾਹਣਾ ਉਹ ਕਰ ਜਾ ਕੇ। ਫਾਦਰ ਸਾਹਿਬ ਦੇ ਥੋੜਾ ਜਿਹਾ ਉਲਟ ਵਰਕ ਖਿਲਾਫ ਚੱਲਦੇ ਸੀਗੇ ਡਿਪਟੀ ਸਾਹਿਬ ਜੀ, ਤਾਂ ਕਰਕੇ ਉਹਦੀ ਸਰੇਆਮ ਮਦਦ ਕਰ ਰਹੇ ਸੀਗੇ ਮਨਿੰਦਰ ਸਿੰਘ ਦੀ।
ਤੇ ਹੁਣ ਮਤਲਬ ਤੁਸੀਂ ਅਗਲੀ ਕਾਰਵਾਈ ਕੀ ਕਰੂ ਜੇ ਪੁਲਿਸ ਗ੍ਰਿਫਤਾਰ ਨਹੀਂ ਕਰਦੀ? ਮਿਲੇ ਵੀ ਹੋਵੋਗੇ ਪੁਲਿਸ ਨੂੰ?
ਹਾਂਜੀ, ਮਿਲੇ ਜੀ, ਸਾਡੇ ਕੋਲੇ ਬਹੁਤ ਘਰ ਵੀ ਹੈ।
ਪੁਲਿਸ ਵੱਲੋਂ ਇਹਦਾ ਕਹਿਣਾ ਵੀ ਅਸੀਂ ਪਰਚਾ ਦਰਜ ਕਰ ਲਿਆ, ਤੇ ਫਿਰ ਆਪਾਂ ਨੂੰ ਲਾਸ਼ ਦਾ ਕਿੰਨੇ ਚਿਰ ਹੋਰ ਰੱਖਣੀ ਪਊਗੀ?
ਇਹ ਜੀ ਸਾਨੂੰ ਐ ਐ ਕਹਿ ਦਿੰਦੇ ਜੀ।
ਅ- ਅੱਜ ਜੀ ਲਾਸ਼ ਸਾਡੇ ਘਰ ਜੀ ਚਾਰ ਦਿਨ ਹੋ ਗਏ ਜੀ, ਗਿਆਰਾਂ ਬਾਰਾਂ ਤਰੀਕ ਦੀ ਡੈਥ ਹੋਈ ਆ ਜੀ, ਅੱਜ ਚੌਦਾਂ ਤਰੀਕ ਹੋ ਗਈ, ਦੋ ਦਿਨ ਹੋ ਗਏ ਘਰ ਲਾਸ਼ ਪਈ ਨੂੰ ਜੀ। ਹਾਲੇ ਤੱਕ ਇੱਕ ਵੀ ਕਾਤਲ ਗ੍ਰਿਫਤਾਰ ਨਹੀਂ ਕਰ। ਜਦੋਂ ਲਾਸ਼ ਘਰੇ ਪਈ ਉਦੋਂ ਨਹੀਂ ਗ੍ਰਿਫਤਾਰ ਕਰ ਸਕੇ ਜੀ, ਇਹ ਤੋਂ ਬਾਅਦ ਤਾਂ ਫਿਰ ਕਰਨੀ ਕਿਹਨੇ ਹੈ ਜੀ? ਇਸ ਕਰਕੇ ਅਸੀਂ ਸੰਸਕਾਰ ਨਹੀਂ ਕਰ ਰਹੇ ਜੀ। ਸਾਡੀ ਇਹੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਜਲਦ ਤੋਂ ਜਲਦ ਜੀ ਕਾਤਲ ਗ੍ਰਿਫਤਾਰ ਕਰੇ ਜਾਣ।
ਕਿੰਨਾ ਟਾਈਮ ਤੁਸੀਂ ਲਾਸ਼ ਤੇ ਰੱਖੋਗੇ ਇੱਥੇ?
ਲਾਸ਼ ਨੂੰ ਲੱਖਾਂ ਜੀ, ਜਿੰਨਾ ਚਿਰ ਗ੍ਰਿਫਤਾਰ ਨਹੀਂ ਕਰਦੇ ਜੀ।